ਮੈਂ ਦੇਣਾ
ਦੱਸਣਾ ਚਾਹੁੰਦੇ ਹੋ, ਤੁਹਾਡੇ ਨਾਲ ਕਿੰਨੀ ਗੈਦਰਿੰਗ ਹੈ, ਸਾਡੇ ਨਾਲ?
ਨਹੀਂ ਨਹੀਂ, ਸਾਨੂੰ ਕੋਈ ਗੈਦਰਿੰਗ ਦੱਸਣ ਦੀ ਲੋੜ ਨਹੀਂ। ਸਾਡਾ ਡਾਟਾ ਸਰਕਾਰ ਕੋ ਹੈਗਾ ਆਲਰੇਡੀ, ਸਾਡਾ ਪ- ਪੂਰਾ। ਮੈਂ ਐਕਚੁਅਲੀ ਮੈਂ
ਸਾਡੇ ਨਾਲ ਤੁਸੀਂ ਅਹ, ਵਾਅਦੇ ਕਰੋ, ਅਸੀਂ ਤੁਹਾਨੂੰ ਵੋਟ ਦੇਵਾਂਗੇ।
ਨਹੀਂ ਨਹੀਂ ਜੀ, ਮੈਂ ਤਾਂ ਪੰਜਾਬ ਸਰਕਾਰ 'ਚ ਆ, ਮੈਂ ਸਟੇਟ ਪ੍ਰੈਜ਼ੀਡੈਂਟ ਆ ਮਿਨੋਰਟੀ ਵਿੰਗ ਆਮ ਆਦਮੀ ਪਾਰਟੀ ਦਾ। ਅਸੀਂ ਉਹ ਬੈਨਰ ਦੇ ਥੱਲੇ ਨਹੀਂ ਕਰ ਰਹੇ, ਅਸੀਂ ਕ੍ਰਿਸਚੀਅਨ ਲੀਡਰਸ ਦੇ ਤੌਰ ਤੇ ਕਰ ਰਹੇ।
ਤੁਹਾਡੇ ਤੁਹਾਡੀ ਤੁਸੀਂ ਤੁਸੀਂ ਕੋਈ ਗੱਲ ਕੀਤੀ ਕਿ ਜਿਹੜਾ ਕੁਛ ਏਦਾਂ ਹੈਗੇ ਆ ਲੀਡਰ ਜਿਹੜੇ ਆ, ਚਾਹੇ ਤੁਸੀਂ ਗਲੋਬਲ ਚਰਚ, ਉਹਨਾਂ ਨੇ ਆਪਣਾ ਇਕੱਠ ਦਿਖਾਲ ਕੇ ਦਿਖਾ ਰਹੇ ਕਿ ਸਾਡੇ ਨਾਲ ਹੀ ਪਬਲਿਕ ਹੈਗੀ। ਤੁਸੀਂ ਅਹ, ਤੁਸੀਂ ਵੀ ਇਹ ਚੀਜ਼ ਕਿ ਆਪਣਾ ਤੁਸੀਂ ਵੀ ਕਿ ਨਹੀਂ ਨਹੀਂ, ਅਸੀਂ ਵੀ ਹੈਗੇ ਆ, ਸਾਡੀ ਵੀ ਦਾਅਵੇਦਾਰੀ ਹੈਗੀ ਆ, ਸਾਡਾ ਵੀ ਇਕੱਠ ਹੈਗਾ ਆ, ਅਸੀਂ ਵੀ ਲੀਡਰ ਹੈਗੇ ਆ, ਸਾਡੀ ਵੀ ਪੁੱਛ ਦੱਸ।
ਨਹੀਂ, ਦੇਖੋ, ਇਹ ਤਾਂ ਕਹਿਣ ਦੀ ਲੋੜ ਨਹੀਂ ਹੈ। ਸ਼ੁਰੂ ਤੋਂ ਮੇਨ ਲਾਈਨ ਚਰਚ, ਸੀਐਮ ਸਾਹਿਬ ਖੁਦ ਬਿਸ਼ਪ ਨੂੰ ਆ ਕੇ ਬਿਸ਼ਪ ਹਾਊਸ ਮਿਲਦੇ ਰਹੇ ਆ।
ਦੋ ਮਿੰਟ।
ਸਰ, ਮੈਨੂੰ ਪੂਰਾ ਕਰ ਲੈਣ ਦਿਓ, ਪੂਰਾ ਕਰ ਲੈਣ ਦਿਓ। ਉਹ ਔਰ ਜਿੰਨੇ ਵੀ ਹਰ ਸਰਕਾਰ ਦੇ ਵਿੱਚ ਸਟੇਟ ਲੈਵਲ ਕ੍ਰਿਸਮਸ ਸੈਲੀਬ੍ਰੇਟ ਕੀਤਾ ਜਾਂਦਾ ਸੀ, ਸਹੂਲਤਾਂ ਜਿੱਦਾਂ ਜੌਨ ਕੋਟਲੀ ਜੀ ਨੇ ਕਿਹਾ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਮੇਨ ਲਾਈਨ ਚਰਚਾਂ ਦੇ ਵਿੱਚੋਂ ਹੀ ਜ਼ਿਆਦਾ ਲੀਡਰਸ਼ਿਪ ਅੱਗੇ ਹੁੰਦੀ ਸੀਗੀ। ਇਹ ਪਹਿਲੀ ਵਾਰ ਹੋਇਆ ਕਿ ਇੱਕ ਅ, ਖਾਂਬਰਾ ਚਰਚ ਦੇ ਉਹ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਕ੍ਰਿਸਚੀਅਨਟੀ ਸਾਰੀ ਸਿਰਫ ਸਾਡੇ ਨਾਲ ਹੀ ਆ, ਔਰ ਮਿਸਗਾਈਡ ਸਮਝ ਲਓ ਕੀਤਾ ਗਿਆ ਸ਼ਾਇਦ, ਤੇ ਉਹ ਪੋਲੀਟੀਕਲ ਪਾਰਟੀਆਂ ਉਸ ਭੁਲੇਖੇ 'ਚ ਆ ਗਈਆਂ ਤੇ ਉਹ ਲੱਗ ਰਿਹਾ ਕਿ ਲੱਖਾਂ ਲੋਕ ਆ, ਲੇਕਿਨ ਕ੍ਰਿਸਚੀਅਨਟੀ ਅਲੱਗ ਆ, ਇਹ ਲੋਕ ਅਲੱਗ ਆ, ਕਿਉਂਕਿ ਇੱਥੇ ਲੋਕ ਚੰਗੇ ਹੋਣ ਲਈ ਆਉਂਦੇ ਸਿਰਫ, ਔਰ ਉਹ ਅਲੱਗ ਧਰਮਾਂ ਦੇ ਲੋਕ ਆ। ਉਹ ਮੇਨ ਜਿਹੜੇ ਕ੍ਰਿਸਚਨ, ਅਸਲੀ ਕ੍ਰਿਸਚਨ, ਉਹ ਤੇ ਪੰਜ ਦਸ ਪਰਸੈਂਟ ਵੀ ਨਹੀਂ ਹੋਣੇ।
ਨਹੀਂ, ਗੱਲ ਇਹ ਆ ਕਿ ਦੇਖੋ, ਜੇ ਉਹਨਾਂ ਨਾਲ ਵੀ ਜੇ ਉੱਥੇ ਉਹ ਇਕੱਠ ਦਿਖਾਲਦੇ ਆ ਆਪਣਾ ਪੰਜ ਅਹ, ਜੇਕਰ ਉਹ ਅਹ, ਲੱਖਾਂ ਲੋਕਾਂ ਦੀ ਗੱਲ ਕਹਿ ਰਹੇ ਜਾਂ ਗੈਦਰਿੰਗ ਦੀ ਗੱਲ ਕਰ ਰਹੇ ਆ, ਇਕੱਠ ਦਿਖਾ ਰਹੇ ਨੇ, ਤੇ ਅਹ, ਤੁਸੀਂ ਵੀ ਆਪਣਾ ਇਕੱਠ ਜਿਹੜਾ ਉਹ ਸਰਕਾਰ ਦੇ ਵਿੱਚ
ਨਹੀਂ, ਅਸੀਂ ਸਾਨੂੰ ਕੋਈ ਦਿਖਾਉਂਦਾ, ਅਸੀਂ ਪੋਲੀਟੀਕਲ ਫਾਇਦਿਆਂ ਲਈ ਨਹੀਂ।